ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਾਲ, ਤੁਸੀਂ ਦੇਖ ਰਹੇ ਹੋ ਇੰਡੀਆ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਰ। ਇੰਡੀਆ ਟੀਵੀ ਨਿਊਜ਼ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਈਏ। ਅਸੀਂ ਪਹੁੰਚੇ ਹਾਂ ਕਰਨਾਟਕਾ ਦੇ ਵਿੱਚ, ਜਿੱਥੇ ਗੁਰਦੁਆਰਾ ਨਾਨਕ ਝੀਰਾ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ, ਸੋ ਦੁਖ ਕੈਸਾ ਪਾਵੇ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ, ਮਰਨਾ ਚੀਤ।
ਨ ਆਵੈ, ਮਰਨਾ ਚੀਤ ਨ ਆਵੈ, ਮਰਨਾ ਚੀਤ ਨ ਆਵੈ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਆ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਇੰਡੀਆ ਟੀਵੀ ਨਿਊਜ਼ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਈਏ। ਅਸੀਂ ਪਹੁੰਚੇ ਹਾਂ ਕਰਨਾਟਕਾ ਦੇ ਵਿੱਚ, ਜਿੱਥੇ ਗੁਰਦੁਆਰਾ ਨਾਨਕ ਝੀਰਾ ਜੀ ਹੈ। ਸਾਡੇ ਨਾਲ ਇਸ ਵਕਤ ਭਾਈ ਬਲਵੰਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਇਸ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਆ, ਉਸ ਸਥਾਨ ਤੇ ਜਿੱਥੇ ਗੁਰੂ ਨਾਨਕ ਦੇਵ ਜੀ ਲੰਮੇ ਸਮੇਂ ਤੋਂ ਅ, ਦੁਨੀਆ ਨੂੰ ਤਾਰਦੇ ਹੋਏ ਇਸ ਸਥਾਨ ਤੇ ਪਹੁੰਚੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜੀ।
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥੋਪਣ ਮਾਂ ਵਾਕ ਅਨੁਸਾਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਕਾਲ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ, ਦੂਜੀ ਉਦਾਸੀ ਦੱਖਣ ਦੇਸ਼ ਦੀ ਕੀਤੀ। ਖੰਡਵਾ, ਓੰਕਾਰੇਸ਼ਵਰ, ਬੁਰਹਾਨਪੁਰ, ਹਜੂਰ ਸਾਹਿਬ ਹੁੰਦੇ ਇਸ ਸਥਾਨ ਤੇ ਡੇਰਾ ਲਾਇਆ। ਜਿਸ ਵੇਲੇ ਇਸ ਸਥਾਨ ਤੇ ਆਏ ਸੀ, ਉਸ ਵੇਲੇ ਇੱਥੇ ਸਾਰਾ ਪਹਾੜੀ ਇਲਾਕਾ ਸੀ। ਬਾਬਾ ਜੀ ਨੇ ਇਸ ਸਥਾਨ ਤੇ ਰਮਣੀਕ ਸਥਾਨ ਵਿਖੇ ਡੇਰਾ ਲਾਇਆ। ਜਿਸ ਵੇਲੇ ਇੱਥੋਂ ਦੀ ਸੰਗਤ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਆਏ ਹੋਏ ਹਨ, ਉਸ ਵੇਲੇ ਪੀਰ ਜਲਾਲੂਦੀਨ ਫਕੀਰ ਰਹਿੰਦੇ ਸਨ। ਉਹਨਾਂ ਨੇ ਸੰਗਤਾਂ ਨਾਲ ਆਣ ਕੇ ਮਹਾਰਾਜ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਸ ਸਥਾਨ ਤੇ ਪਾਣੀ ਹੈ ਨਹੀਂ, ਜਿਹੜਾ ਪਾਣੀ ਹੈ ਖਾਰਾ ਹੈ, ਪੀਣ ਨਾਲ ਪਿਆਸ ਨਹੀਂ ਬੁਝਦੀ, ਆਪ ਕਿਰਪਾ ਕਰੋ ਕੋਈ ਮਿੱਠੇ ਚਸ਼ਮੇ ਦਾ ਪ੍ਰਵਾਹ ਚਲਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿਸ ਸਥਾਨ ਤੇ ਖੜੇ ਸਨ, ਆਪਣੇ ਪੈਰ ਦੇ ਸੱਜੇ ਖੜਾ ਨਾਲ ਪੱਥਰ ਚੁੱਕਿਆ। ਉਸ ਸਥਾਨ ਤੋਂ ਅੰਮ੍ਰਿਤ ਕੁੰਡ ਜਿੱਥੇ ਹੁਣ ਉੱਥੇ ਮਿੱਠੇ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ। ਇਸ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਨਾਨਕ ਝੀਰਾ ਹੈ। ਪੰਜ ਸੌ ਬਾਰਾਂ ਸਾਲ ਹੋ ਚੱਲੇ, ਉਹ ਜਲ ਨਿਰੰਤਰ ਚੱਲ ਰਿਹਾ ਹੈ। ਸੰਗਤਾਂ ਦੂਰੋਂ ਆ ਕੇ ਦਰਸ਼ਨ ਕਰਕੇ ਆਪਣਾ ਜਨਮ ਸਫਲਿਆਂ ਕਰ ਰਹੀਆਂ ਹਨ। ਹਲੇ ਤਾਂ ਦਸ ਸਾਲ ਪਹਿਲਾਂ ਵੀ ਇੱਥੇ ਪਾਣੀ ਹੈ ਨਹੀਂ ਸੀ। ਇੱਥੋਂ ਦੇ ਬਿਦਰ ਦੇ ਜਿਹੜੇ ਵਸਨੀਕ ਸਨ, ਇੱਥੇ ਦੋ ਦੋ ਚਾਰ ਚਾਰ ਘੰਟੇ ਆਣ ਕੇ ਨਾ ਲਾਈਨਾਂ ਲਾਉਂਦੇ ਸੀ। ਹੁਣ ਮਹਾਰਾਜ ਦੀ ਕਿਰਪਾ ਨਾਲ ਸਾਰੇ ਪਾਸੇ ਪਾਣੀ ਹੋ ਗਿਆ ਤੇ ਇਸ ਸਥਾਨ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੇ ਅਸਥਾਨ ਅੰਮ੍ਰਿਤ ਕੁੰਡ ਸਾਹਿਬ ਉੱਥੇ ਉਹ ਹੁਣ ਵੀ ਨਿਰੰਤਰ ਜਲ ਚੱਲ ਰਿਹਾ ਹੈ। ਉੱਥੋਂ ਆਣ ਕੇ ਤੇ ਸਰੋਵਰ ਸਾਹਿਬ ਤੋਂ ਜਲ ਆਉਂਦਾ, ਸਰੋਵਰ ਸਾਹਿਬ ਤੋਂ ਬਾਅਦ ਗੁਰੂ ਘਰ ਦੀ ਖੇਤੀ ਉੱਥੇ ਇਹ ਹਾਂਜੀ।
ਹਾਂ, ਇਹ
ਤੇਰੇ ਸੇਵਕ।